ਇਹ ਵਿਚਾਰ ਕੀਤੇ ਕਿ ਜਿਹੜੇ ਗੁਰੂ ਅਮਰਦਾਸ ਸਾਹਿਬ ਜੀ ਗਾਗਰ ਦੀ ਸੇਵਾ ਕਰਦੇ ਸਨ, ਖਡੂਰ ਸਾਹਿਬ ਬਿਆਸ ਦਰਿਆ ਤੋਂ ਜਲ ਲੈਂਦੇ ਸਨ ਤੇ ਗੁਰੂ ਅੰਗਦ ਸਾਹਿਬ ਦੇ ਦਰਬਾਰ ਦੇ ਵਿੱਚ ਉੱਥੇ ਖਡੂਰ ਸਾਹਿਬ ਜਲ ਖੜਦੇ ਸਨ। ਉਹ ਰਸਤੇ ਇੱਕ ਇਤਿਹਾਸਕ ਨਗਰ ਕੀਰਤਨ ਨਿਕਲੇ। ਗੁਰੂ ਮਹਾਰਾਜ ਦਾ ਨਾਮ ਜਪਦਾ, ਬਾਣੀ ਪੜ੍ਹਦਾ ਜਿਹੜਾ ਉਹ ਨਗਰ ਕੀਰਤਨ ਖਡੂਰ ਸਾਹਿਬ ਤੋਂ ਆਰੰਭ ਹੋਏਗਾ। ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਉੱਥੋਂ ਆਰੰਭ ਕਰਨਗੀਆਂ ਅਰਦਾਸ ਕਰਕੇ, ਤੇ ਉਹ ਗੋਇੰਦਵਾਲ ਸਾਹਿਬ ਆ ਕੇ ਸਮਾਪਤ ਹੋ ਗਿਆ। ਪੈਦਲ ਉਹ ਨਗਰ ਕੀਰਤਨ ਜਿਹੜਾ ਵਾ ਸਤਾਰਾਂ ਸਤੰਬਰ ਨੂੰ ਉਹ ਜਿਹੜਾ ਨਗਰ ਕੀਰਤਨ ਆਰੰਭ ਹੋ ਕੇ ਤੇ ਸਤਾਰਾਂ ਦੀ ਸ਼ਾਮ ਨੂੰ ਇੱਥੇ ਜਿਹੜਾ ਵਾ ਉਹ ਸਮਾਪਤੀ ਹੋਣੀ ਨਗਰ ਕੀਰਤਨ ਦੀ। ਸਾਡੇ ਮਾਨਯੋਗ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਦਾ ਸਾਨੂੰ ਆਦੇਸ਼ ਹੈ ਕਿ ਸੰਗਤਾਂ ਨੂੰ ਕਿਸੇ ਵੀ ਕਿਸਮ ਦੀ ਮੁਸ਼ਕਲ ਨਾ ਆਵੇ, ਬੜੇ ਸੁਚਾਰੂ ਢੰਗ ਨਾਲ ਲੰਗਰਾਂ ਸੰਗਤਾਂ ਦੇ ਜਿਹੜੇ ਆ ਦਰਸ਼ਨ ਕਰਨ ਦੇ ਪ੍ਰਬੰਧ ਕੀਤੇ ਹੋਏ ਗੁਰਦੁਆਰਾ ਸਾਹਿਬ ਵੱਲੋਂ, ਲੰਗਰ ਪਾਣੀ ਦੇ, ਰਿਹਾਇਸ਼ ਦੇ ਤੇ ਹਰ ਇੱਕ ਤਰੀਕੇ ਦੇ ਜਿਹੜੇ ਅਸੀਂ ਸਾਡੇ ਹੀ ਸਹਿਯੋਗੀ ਹਾਂ ਸੰਗਤ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਢੇ ਚਾਰ ਸੌ ਸਾਲਾ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਨੇ ਤੇ ਪਹੁੰਚ ਰਹੀਆਂ ਨੇ। ਗੁਰਦੁਆਰਾ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਸਮਾਗਮਾਂ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਗੁਰਦੁਆਰਾ ਬਾਉਲੀ ਸਾਹਿਬ ਦੇ ਮੈਨੇਜਰ ਸਰਦਾਰ ਗੁਰਾ ਸਿੰਘ ਮਾਨ ਸਾਹਿਬ ਸਾਡੇ ਨਾਲ ਨੇ। ਜਾਣਕਾਰੀ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਪ੍ਰਬੰਧਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ ਔਰ ਕਦੋਂ ਤੋਂ ਲੈ ਕੇ ਕਦੋਂ ਤੱਕ ਸਮਾਗਮ ਅੱਜ ਚੱਲ ਰਹੇ ਨੇ। ਮੈਨੇਜਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਮੈਨੇਜਰ ਸਾਹਿਬ, ਜੇ ਪ੍ਰਬੰਧਾਂ ਨੂੰ ਲੈ ਕੇ ਦੇਖੀਏ ਤਾਂ ਦੱਸਿਆ ਜਾ ਰਿਹਾ ਕਿ ਤੀਹ ਤੋਂ ਪੈਂਤੀ ਨਗਰ ਕੀਰਤਨ ਹੁਣ ਤੱਕ ਇੱਥੇ ਪਹੁੰਚ ਚੁੱਕੇ ਨੇ ਗੁਰਦੁਆਰਾ ਸਾਹਿਬ, ਤਾਂ ਕੀ ਪੂਰੀਆਂ ਤਿਆਰੀਆਂ ਨੇ, ਕਿਸ ਤਰ੍ਹਾਂ ਦੇ ਪ੍ਰਬੰਧ SGPC ਵੱਲੋਂ ਕੀਤੇ ਗਏ?
ਵੇਖੋ ਜੀ, ਜਿਹੜੇ ਨਗਰ ਕੀਰਤਨ ਇੱਕ ਸਤੰਬਰ ਤੋਂ ਸ਼ੁਰੂ ਹੋਏ ਆ। ਇੱਕ ਸਤੰਬਰ ਤੋਂ ਜਿਹੜਾ ਸੰਤ ਸਾਹਿਬ ਬਾਸਰ ਕੇ ਗਿੱਲਾਂ ਤੋਂ ਨਗਰ ਕੀਰਤਨ ਇੱਥੇ ਇਤਿਹਾਸਕ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਗੁਰੂ ਅਮਰਦਾਸ ਦਾ ਜਨਮ ਸਥਾਨ ਆ, ਉੱਥੋਂ ਆਰੰਭ ਹੋ ਕੇ ਇੱਥੇ ਆਇਆ ਵਾ। ਉਸ ਤੋਂ ਬਾਅਦ ਰੋਜ਼ਾਨਾ ਦੀ ਤਰ੍ਹਾਂ ਜਿਹੜੀ ਜਿਹੜੀ ਰੋਜ਼ ਇੱਕ ਨਗਰ ਕੀਰਤਨ ਇੱਕ, ਦੋ, ਚਾਰ, ਪੰਜ ਰੋਜ਼ ਦੇ ਰੋਜ਼ ਇੱਥੇ ਵੱਖੋ ਵੱਖ ਪਿੰਡਾਂ, ਸ਼ਹਿਰਾਂ, ਕਸਬਿਆਂ ਤੋਂ ਇੱਥੇ ਆ ਰਹੇ ਆ, ਜਿਨ੍ਹਾਂ ਦਾ ਅਸੀਂ ਬੜੇ ਸੁਚਾਰੂ ਢੰਗ ਨਾਲ ਉਹਨਾਂ ਦਾ ਮਾਣ ਸਤਿਕਾਰ, ਪੰਜ ਫਿਰ ਸਾਹਿਬਾਨਾਂ ਦਾ ਮਾਣ ਸਤਿਕਾਰ ਸਤਿਕਾਰ ਉਹਨਾਂ ਦਾ ਕਰੀਦਾ ਵਾ ਤੇ ਉਹਨਾਂ ਨੂੰ ਜੀ ਆਇਆਂ ਆਖੀਦਾ ਵਾ। ਤੇ ਸਾਰੀਆਂ ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਇਸ ਧਰਤੀ ਦੇ ਉੱਤੇ ਚ ਪੰਦਰਾਂ ਤੋਂ ਆਪਣੇ ਜਿਹੜੇ ਸਮਾਗਮ ਆਰੰਭ ਹੋ ਜਾਣੇ ਆ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਗੋਇੰਦਵਾਲ ਸਾਹਿਬ ਦੀ ਸ਼ਤਾਬਦੀ ਦੇ ਜੋਤੀ ਜੋਤ ਜਿਹੜੇ ਗੁਰੂ ਅਮਰਦਾਸ ਜੀ ਦੇ ਆ। ਸਮੂਹ ਸਿੱਖ ਸੰਗਤ ਨੂੰ ਮੇਰੀ ਨਾਮ ਲੇਵਾ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਨਾ ਸਮਾਗਮਾਂ ਵਿੱਚ ਹਾਜ਼ਰੀ ਭਰੋ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਗੁਰੂ ਮਹਾਰਾਜ ਤੁਹਾਡੇ ਪਰਿਵਾਰਾਂ ਦੀ ਤੁਹਾਡੀ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੇਜਰ ਸਾਹਿਬ, ਜੇ ਤਿਆਰੀਆਂ ਨੂੰ ਲੈ ਕੇ ਗੱਲ ਕੀਤੀ ਜਾਵੇ, ਲੰਗਰਾਂ ਦੇ ਪ੍ਰਬੰਧ ਹੋਣ, ਰਿਹਾਇਸ਼ ਦੇ ਪ੍ਰਬੰਧ ਹੋਣ, ਹਾਂ ਉਹ ਕਿਸ ਤਰ੍ਹਾਂ ਕੀਤੇ ਗਏ?
ਵੇਖੋ ਜੀ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਕੋਲ ਰਿਹਾਇਸ਼ ਘੱਟ ਸੀ, ਬਹੁਤ ਜ਼ਿਆਦਾ ਘੱਟ ਸੀ ਕਮਰੇ। ਕੁਝ ਬਣ ਰਹੇ ਆ, ਕੁਝ ਹੋਰ ਵੀ ਅਸੀਂ ਬੇਨਤੀ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਕੇ ਉਹਨੂੰ ਬਣਾਵਾਂਗੇ। ਇੱਥੇ ਲੰਗਰ ਦੀ ਬੜੀ ਵੱਡੀ ਘਾਟ ਸੀ। ਲੰਗਰ ਸੰਤ ਬਾਬਾ ਕਸ਼ਮੀਰਾ ਸਿੰਘ ਭੂਰੀ ਵਾਲਿਆਂ ਨੇ ਬਹੁਤ ਵੱਡੀ ਡਬਲ ਬਿਲਡਿੰਗ, ਡਬਲ ਜਿਹੜੀ ਡਬਲ ਮੰਜ਼ਿਲ ਦੀ ਬੜੀ ਤਕੜੀ ਵੱਡੀ ਬਿਲਡਿੰਗ ਬਣਾ ਤੇ ਜੇ ਲੰਗਰ ਦੀ ਤੇ ਘਾਟ ਹੁਣ ਸਦੀਆਂ ਤੱਕ ਲੋੜ ਨਹੀਂ ਹੈ। ਬਹੁਤ ਵੱਡੀ ਗੁਰੂ ਦੀ ਕਿਰਪਾ ਹੋ ਗਈ ਹੈ। ਤੇ ਸੰਗਤਾਂ ਦੇ ਹੁਣ ਰਿਹਾਇਸ਼ ਦੇ ਕਮਰੇ ਜਿਹੜੇ ਅਸੀਂ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਕੇ ਸੰਤਾਂ ਮਹਾਂਪੁਰਸ਼ਾਂ ਕੋਲ ਬਣਾਵਾਂਗੇ। ਅਸੀਂ ਸੰਗਤਾਂ ਦੀ ਰਿਹਾਇਸ਼ ਜਿਹੜੀ ਆ ਘੱਟ ਹੋਣ ਕਾਰਨ ਜਿਹੜੇ ਪਿੰਡ ਇੱਥੇ ਲੋਕਲ ਗੁਰਦੁਆਰਾ ਸਾਹਿਬ ਦੇ ਵਸਨੀਕ ਨੇ, ਗੋਇੰਦਵਾਲ ਸਾਹਿਬ ਦੇ ਲੋਕ, ਉਹਨਾਂ ਕੋਲ ਸਕੂਲਾਂ ਨੂੰ ਜਿਨ੍ਹਾਂ ਦੇ ਸਕੂਲ ਚਲਾ ਰਹੇ ਉਹਨਾਂ ਨੂੰ ਬੇਨਤੀ ਕਰਕੇ ਕੁਝ ਸਕੂਲਾਂ 'ਚ ਕਮਰੇ ਲਏ ਆ, ਕਈਆਂ ਨੂੰ ਘਰਾਂ 'ਚ ਕਮਰੇ ਲਏ ਆ, ਕਈ ਕਈ ਜਿਸ ਤਰ੍ਹਾਂ ਜਿਹੜੀ ਕੋਈ ਇੰਡਸਟਰੀ ਆ, ਕੋਈ ਫੈਕਟਰੀ ਆ, ਉੱਥੇ ਹੀ ਦੋ ਦੋ ਚਾਰ ਚਾਰ ਕਮਰੇ ਲਏ ਆ ਸੰਗਤ ਦੀ ਸਹੂਲਤ ਵਾਸਤੇ। ਫਿਰ ਅਸੀਂ ਕੋਈ ਸੱਠ ਪੈਂਹਠ ਕਿੱਲੇ ਇੱਕ ਕਾਰ ਪਾਰਕ ਸਕੂਟਰ ਸਟੈਂਡ ਵਾਸਤੇ ਜ਼ਮੀਨ ਲਈ ਆ, ਉਹ ਜਿਹੜੀ ਸੰਗਤਾਂ ਨੂੰ ਕੋਈ ਪਾਰਕਿੰਗ ਦੀ ਮੁਸ਼ਕਲ ਨਾ ਆਵੇ। ਇੱਕ ਅਸੀਂ ਸੰਤ ਮਹਾਂਪੁਰਸ਼ਾਂ ਦੀ ਵੀਹ ਪੱਚੀ ਕਿੱਲੇ ਜ਼ਮੀਨ ਹੈ ਕਪੂਰਥਲਾ ਰੋਡ 'ਤੇ, ਉਹ ਲਈ ਆ, ਉਹ ਕਪੂਰਥਲਾ ਜਲੰਧਰ ਸਾਈਡ ਤੋਂ ਜਿਹੜੀ ਸੰਗਤ ਆਵੇ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਜਿਹੜੀ ਖਡੂਰ ਸਾਹਿਬ ਵੱਲੋਂ ਵਾਇਆ ਗੁਰਦਾਸਪੁਰੋਂ ਬਹੁਤ ਸੰਗਤ ਇਸ ਰਸਤੇ ਆਉਂਦੀ ਆ, ਉੱਥੇ ਹੀ ਸੱਤ ਅੱਠ ਕਿੱਲੇ ਉੱਥੇ ਜ਼ਿਮੀਂਦਾਰਾਂ ਕੋਲ ਜ਼ਮੀਨ ਲਈ ਹੈ, ਕਾਰ ਪਾਰਕ ਹੈ। ਤੇ ਫਿਰ ਉੱਥੇ ਨਾਲ ਹੀ ਇੱਕ ਲੰਗਰ ਦਾ ਪ੍ਰਬੰਧ ਬੜੇ, ਕਿਉਂਕਿ ਜਦੋਂ ਅਗਲਾ ਰਸਤੇ 'ਚ ਸੰਗਤ ਦਰਸ਼ਨ ਕਰਨ ਕੇ ਆਉਂਦੀ ਸਫ਼ਰ ਕਰਕੇ ਉਹਨੂੰ ਜਲ ਪਾਣੀ ਦੀ ਲੋੜ ਹੈ ਹੁੰਦੀ ਹੈ, ਕੋਈ ਬੱਚੇ ਹੁੰਦੇ ਛੋਟੇ ਨਾਲ, ਉੱਥੇ ਬੜਾ ਮਹਾਂਪੁਰਸ਼ ਬਾਬਾ ਕਿਲ੍ਹਾ ਆਨੰਦਗੜ੍ਹ ਵਾਲਿਆਂ ਕੋਈ ਲੰਗਰ ਦਾ ਪ੍ਰਬੰਧ ਕਰਿਆ, ਬੜਾ ਵੱਡਾ ਲੰਗਰ ਲਾਇਆ ਵਾ। ਫਤਿਹਾਬਾਦ ਰੋਡ ਦੇ ਉੱਤੇ ਜਿਹੜੀ ਸੰਗਤ ਹੋਣੀ, ਬਾਬਾ ਦਰਸ਼ਨ ਸਿੰਘ ਟਾਹਲਾ ਸਾਹਿਬ ਵਾਲੇ, ਸੰਤ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਤਿੰਨ ਚਾਰ ਲੰਗਰ ਇੱਧਰ ਮੇਨ ਲੱਗੇ ਹੋਏ ਆ। ਇਹਨਾਂ ਦੀ ਜਿਹੜੀ ਫਤਿਹਾਬਾਦ ਹੋਣੀ ਇੰਡਸਟਰੀ ਏਰੀਏ ਨੂੰ ਜਾਣੀ ਆ, ਗੱਡੀਆਂ ਉੱਧਰ ਖਿਲਾਰਨਗੇ ਸਾਰੀਆਂ। ਜਿਹੜੀ ਖਡੂਰ ਸਾਹਿਬ ਨੂੰ ਆਉਣੀ ਉਹ ਹੰਸਾ ਵਾਲੇ ਮੋੜ ਦੇ ਉੱਤੇ ਵਹੀਕਲ ਖੜੇ ਕਰਨਗੇ। ਸੰਗਤਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਊਗੀ। ਤਿੰਨ ਲੰਗਰ, ਚਾਰ ਲੰਗਰ ਜਿਹੜੇ ਸਾਡੇ ਪ੍ਰਬੰਧ ਅਧੀਨ ਇੱਥੇ ਚੱਲਣਗੇ। ਵੱਡਾ ਲੰਗਰ ਗੁਰਦੁਆਰਾ ਸਾਹਿਬ ਵੱਲੋਂ ਚੱਲ ਰਿਹਾ ਵਾ, ਜਿਹਦੇ ਵਿੱਚ ਵਰਤਾਵਿਆਂ ਦੇ ਤੌਰ ਤੇ ਕੋਈ ਸੇਵਾਦਾਰ ਬਾਬਾ ਕਸ਼ਮੀਰਾ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਸੁੱਖਾ, ਉਹਨਾਂ ਦੇ ਸੇਵਾਦਾਰ ਸਾਡੇ ਨਾਲ ਸਹਿਯੋਗ ਕਰ ਰਹੇ ਆ। ਇਸੇ ਤਰ੍ਹਾਂ ਸੰਤ ਬਾਬਾ ਹਰਨਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ, ਉਹ ਮਹਾਂਪੁਰਸ਼ ਵੀ ਥੱਲੇ ਬੇਸਮੈਂਟ ਦੇ ਵਿੱਚ ਲੰਗਰ ਲਾ ਰਹੇ ਬੜਾ ਵੱਡਾ। ਬਾਬਾ ਭੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦਾ ਵੀ ਇਸੇ ਕੰਪਲੈਕਸ ਦੇ ਵਿੱਚ ਲੰਗਰ। ਇੱਕ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ, ਉਹਨਾਂ ਦਾ ਵੀ ਇਸੇ ਕੰਪਲੈਕਸ ਦੇ ਵਿੱਚ ਲੰਗਰ ਆ। ਇਸੇ ਤਰ੍ਹਾਂ ਮਹਾਂਪੁਰਸ਼ ਜਿਹੜੇ ਹੋਰ ਇਹ ਮੇਰਾ ਖਿਆਲ ਪੈਂਤੀ ਤੋਂ ਚਾਲੀ ਲੰਗਰ ਆ ਜਿਹੜੇ ਬਾਹਰ ਵੱਡੇ ਵੱਡੇ ਚੱਲ ਰਹੇ ਆ, ਜਿਹੜੀ ਸਾਡੇ ਕੋਲ ਲਿਸਟ ਆਈ ਆ। ਇਸੇ ਤਰ੍ਹਾਂ ਇੱਕ ਸਤੰਬਰ ਤੋਂ ਜਿਹੜਾ ਨਗਰ ਕੀਰਤਨ ਸ਼ੁਰੂ ਹੋਇਆ, ਇਸੇ ਤਰ੍ਹਾਂ ਲੰਗਰਾਂ ਦਾ ਵੀ ਬੜੇ ਵੱਡੇ ਜੰਗੀ ਪੱਧਰ ਦੇ ਉੱਤੇ ਲੱਖਾਂ ਦੀ ਗਿਣਤੀ ਸੰਗਤਾਂ ਆਉਣ ਦੀ ਉਮੀਦ ਆ।
ਇਹ ਮੈਨੇਜਰ ਸਾਹਿਬ, ਜਿਸ ਤਰ੍ਹਾਂ ਕਿ ਜਦੋਂ ਮੇਨ ਸਮਾਗਮ ਹੋਣੇ, ਤੁਸੀਂ ਦੱਸਿਆ ਕਿ ਅਠਾਰਾਂ ਤਰੀਕ ਨੂੰ ਸਮਾਗਮ ਹੋਣੇ ਆ, ਸਤਾਰਾਂ ਤਰੀਕ ਨੂੰ ਇੱਕ ਮਹਾਨ ਨਗਰ ਕੀਰਤਨ ਕੱਢਿਆ ਜਾਣਾ ਜਿਸ 'ਚ ਲੱਖਾਂ ਦੀ ਤਾਦਾਦ 'ਚ ਸੰਗਤਾਂ ਪਹੁੰਚਣੀਆਂ, ਤਾਂ ਕਿਹੜੀਆਂ ਪੰਥਕ ਹਸਤੀਆਂ ਇੱਥੇ ਸ਼ਿਰਕਤ ਕਰਨਗੀਆਂ?
ਉਹਦੇ ਵਿੱਚ ਜੀ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਜਨਰਲ ਸੈਕਟਰੀ, ਉਹਨਾਂ ਨੇ ਕੁਝ ਵਿਚਾਰ ਕਰਕੇ ਇਹ ਵਿਚਾਰ ਕੀਤੇ ਕਿ ਜਿਹੜੇ ਗੁਰੂ ਅਮਰਦਾਸ ਸਾਹਿਬ ਜੀ ਗਾਗਰ ਦੀ ਸੇਵਾ ਕਰਦੇ ਸਨ, ਖਡੂਰ ਸਾਹਿਬ ਬਿਆਸ ਦਰਿਆ ਤੋਂ ਜਲ ਲੈਂਦੇ ਸਨ ਤੇ ਗੁਰੂ ਅੰਗਦ ਸਾਹਿਬ ਦੇ ਦਰਬਾਰ ਦੇ ਵਿੱਚ ਉੱਥੇ ਖਡੂਰ ਸਾਹਿਬ ਜਲ ਕੱਢਦੇ ਸਨ। ਉਹ ਰਸਤੇ ਇੱਕ ਇਤਿਹਾਸਕ ਨਗਰ ਕੀਰਤਨ ਨਿਕਲੇ, ਜਿਨ੍ਹਾਂ ਵਿੱਚ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਸੰਤ ਬਾਬਾ ਜੀ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਸੁੱਖਾ ਭੂਰੀ ਵਾਲੇ, ਤੇ ਮੁਖੀ ਦਲ ਬਾਬਾ ਬਿਧੀ ਚੰਦ ਦੇ ਮੁੱਖ ਸੇਵਾਦਾਰ ਬ- ਜਥੇਦਾਰ ਬਾਬਾ ਅਵਤਾਰ ਸਿੰਘ ਜੀ ਸਿੰਘ ਸਾਹਿਬ ਉਹ ਸ਼ਾਮਲ ਹੋ ਰਹੇ ਆ, ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਵਾਲੇ, ਹੋਰ ਵੀ ਬੇਅੰਤ ਮਹਾਂਪੁਰਸ਼ ਸੰਤ ਜਿਹੜੇ ਆ ਤੇ ਸਿੰਘ ਸਾਹਿਬ ਸਾਡੇ ਉਸ ਨਗਰ ਕੀਰਤਨ ਦੇ ਵਿੱਚ ਉਹ ਬੜੇ ਜਾਹੋ ਜਲਾਲ ਨਾਲ ਹਾਥੀ ਘੋੜੇ ਪੈਦਲ ਗੁਰੂ ਮਹਾਰਾਜ ਦਾ ਨਾਮ ਜਪਦਾ, ਬਾਣੀ ਪੜ੍ਹਦਾ ਜਿਹੜਾ ਉਹ ਨਗਰ ਕੀਰਤਨ ਖਡੂਰ ਸਾਹਿਬ ਤੋਂ ਆਰੰਭ ਹੋਏਗਾ। ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਉੱਥੋਂ ਆਰੰਭ ਕਰਨਗੀਆਂ ਅਰਦਾਸ ਕਰਕੇ ਤੇ ਉਹ ਗੋਇੰਦਵਾਲ ਸਾਹਿਬ ਆ ਕੇ ਸਮਾਪਤ ਹੋ ਗਿਆ। ਪੈਦਲ ਉਹ ਨਗਰ ਕੀਰਤਨ ਜਿਹੜਾ ਵਾ ਸਤਾਰਾਂ ਸਤੰਬਰ ਨੂੰ ਉਹ ਜਿਹੜਾ ਨਗਰ ਕੀਰਤਨ ਆਰੰਭ ਹੋ ਗਿਆ ਤੇ ਸਤਾਰਾਂ ਦੀ ਸ਼ਾਮ ਨੂੰ ਇੱਥੇ ਜਿਹੜਾ ਵਾ ਉਹ ਸਮਾਪਤੀ ਹੋਣੀ ਨਗਰ ਕੀਰਤਨ ਦੀ। ਮੇਰੀ ਸਮੂਹ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਮਾਗਮ ਪੰਦਰਾਂ ਸਤੰਬਰ ਤੋਂ ਆਰੰਭ ਹੋ ਜਾਣੇ ਆ। ਪੰਦਰਾਂ, ਸੋਲਾਂ, ਸਤਾਰਾਂ ਤੇ ਅਠਾਰਾਂ ਨੂੰ ਹੁੰਮ ਹੁਮਾ ਕੇ ਗੋਇੰਦਵਾਲ ਦੀ ਧਰਤੀ ਤੇ ਗੁਰੂ ਅੰਬਰ ਸਾਹਿਬ ਗੁਰੂ ਅਮਰਦਾਸ ਸਾਹਿਬ ਦੇ ਦਰਬਾਰ ਦੇ ਦਰਸ਼ਨ ਕਰੋ, ਉਹਨਾਂ ਦੇ ਘਰ ਦੇ ਦਰਸ਼ਨ ਕਰੋ, ਉਹਨਾਂ ਦੇ ਦਰਸ਼ਨ ਕਰੋ, ਪਾਤਸ਼ਾਹ ਦੇ ਖੁਸ਼ੀਆਂ ਪ੍ਰਾਪਤ ਕਰੋ। ਇਹ ਜਿਹੜੀਆਂ ਸ਼ਤਾਬਦੀਆਂ ਜਨਮ ਦਿਹਾੜੇ ਗੁਰੂ ਸਾਹਿਬ ਦੇ ਹੁੰਦੇ ਆ ਤਿਉਹਾਰ, ਇਹ ਕਿਸਮਤ ਵਾਲਾ ਕਰਮਾਂ ਵਾਲਾ ਹੀ ਕੋਈ ਆਪਣੇ ਜਨਮ ਦੇ ਵਿੱਚ ਵਹਿੰਦਾ ਵਾ। ਮੇਰੀ ਸਮੂਹ ਸਿੱਖ ਸੰਗਤ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਇਹਨਾਂ ਸਮਾਗਮਾਂ ਵਿੱਚ ਪੁੱਜੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਗੁਰੂ ਮਹਾਰਾਜ ਤੁਹਾਡੇ ਪਰਿਵਾਰਾਂ ਦੀ ਤੁਹਾਡੀ ਚੜ੍ਹਦੀ ਕਲਾ ਬਖਸ਼ੇ ਤੇ ਤੁਹਾਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖੇ। ਨਾਮ ਜਪਣ, ਬਾਣੀ ਪੜ੍ਹਨ, ਸੇਵਾ ਕਰਨ ਦਾ ਤੁਹਾਨੂੰ ਗੁਰੂ ਮਹਾਰਾਜ ਬਲ ਬਖਸ਼ੇ। ਹੁੰਮ ਹੁਮਾ ਕੇ ਗੋਇੰਦਵਾਲ ਦੀ ਧਰਤੀ ਤੇ ਪੰਦਰਾਂ, ਸੋਲਾਂ, ਸਤਾਰਾਂ ਤੇ ਅਠਾਰਾਂ ਨੂੰ ਇਹਨਾਂ ਦੀ ਸਮਾ ਸਮਾਗਮਾਂ ਦੀ ਸਮਾਪਤੀ ਹੈ। ਹੁੰਮ ਹੁਮਾ ਕੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਤੇ ਪੁੱਜੋ। ਗੁਰਦੁਆਰਾ ਸਾਹਿਬ ਵੱਲੋਂ ਸਾਡੀ ਰਿਹਾਇਸ਼ ਦਾ ਵੀ ਸੰਗਤਾਂ ਨੇ ਪ੍ਰਬੰਧ ਕੀਤਾ ਗਿਆ, ਵਧੀਆ ਲੰਗਰਾਂ ਪਾਣੀਆਂ ਦਾ, ਕਿਸੇ ਕਿਸਮ ਦੀ ਕਿਸੇ ਨੂੰ ਮੁਸ਼ਕਿਲ ਨਹੀਂ ਹੈਗੀ। ਸਾਡੇ ਮਾਨਯੋਗ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਦਾ ਸਾਨੂੰ ਆਦੇਸ਼ ਹੈ ਕਿ ਸੰਗਤਾਂ ਨੂੰ ਕਿਸੇ ਵੀ ਕਿਸਮ ਦੀ ਮੁਸ਼ਕਿਲ ਨਾ ਆਵੇ, ਬੜੇ ਸੁਚਾਰੂ ਢੰਗ ਨਾਲ ਲੰਗਰਾਂ ਸੰਗਤਾਂ ਦੇ ਜਿਹੜੇ ਆ ਦਰਸ਼ਨ ਕਰਨ ਦੇ ਪ੍ਰਬੰਧ ਕੀਤੇ ਹੋਏ ਗੁਰਦੁਆਰਾ ਸਾਹਿਬ ਵੱਲੋਂ, ਲੰਗਰ ਪਾਣੀ ਦੇ, ਰਿਹਾਇਸ਼ ਦੇ ਤੇ ਹਰ ਇੱਕ ਤਰੀਕੇ ਦੇ ਜਿਹੜੇ ਅਸੀਂ ਸਾਡੇ ਹੀ ਸਹਿਯੋਗੀ ਹਾਂ ਸੰਗਤ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਦੇ ਮੈਨੇਜਰ ਸਰਦਾਰ ਗੁਰਾ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਤਮਾਮ ਪ੍ਰਬੰਧ ਜਿਹੜੇ ਕੀਤੇ ਗਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ। ਇਹਨੇ ਦੱਸਿਆ ਕਿ ਚਾਰੇ ਦਿਸ਼ਾਵਾਂ ਤੋਂ ਜਿੱਥੋਂ ਸੰਗਤਾਂ ਦਾ ਆਗਮਨ ਹੋਣਾ, ਉੱਥੇ ਅੱਜ ਜਿੱਥੇ ਸੰਗਤਾਂ ਦੇ ਵਹੀਕਲ ਖੜੇ ਕਰਨ ਵਾਸਤੇ ਪ੍ਰਬੰਧ ਨੇ ਮਹਾਂਪੁਰਸ਼ਾਂ ਵੱਲੋਂ ਕੀਤੇ ਗਏ, ਉੱਥੇ ਨਾਲ ਦੇ ਨਾਲ ਲੰਗਰਾਂ ਦੇ ਪ੍ਰਬੰਧ ਵੀ ਕੀਤੇ ਗਏ ਨੇ। ਤੋਂ ਤਿਆਰੀਆਂ ਪੂਰੀਆਂ ਨੇ। ਸੰਗਤਾਂ ਨੂੰ ਇਹਨਾਂ ਨੇ ਸੱਦਾ ਦਿੱਤਾ ਹੈ ਦੇਸ਼ ਵਿਦੇਸ਼ ਦੀਆਂ ਨੂੰ ਕਿ ਇੱਥੇ ਤੁਸੀਂ ਹੁੰਮ ਹੁਮਾ ਕੇ ਪਹੁੰਚੋ। ਸੰਗਤਾਂ ਦੇ ਠਹਿਰਾਓ ਵਾਸਤੇ, ਲੰਗਰਾਂ ਵਾਸਤੇ, ਰਿਹਾਇਸ਼ ਵਾਸਤੇ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਨੇ। ਕੈਮਰਾਮੈਨ ਗੁਰਦੇਵ ਦੇ ਨਾਲ Inderjit Singh Chahal, Daily Desk T V.